ਆ ਜਿਹੜਾ ਚੰਡਾ ਬਾਲਿਆ ਨਾ ਆਪਾਂ, ਦਲ ਪੰਥਾਂ ਦੇ ਵਿੱਚ ਭਾਵੇਂ ਗਰਮੀ ਹੋਵੇ ਤੇ ਭਾਵੇਂ ਠੰਡ ਹੋਵੇ, ਚੰਡਾ ਬਲਦਾ ਹੀ ਬਲਦਾ। ਕਹਿੰਦੇ ਜਿਹੜੇ ਘਰ ਦੇ ਵਿੱਚ ਚੁੱਲ੍ਹੇ 'ਚ ਅੱਗ ਬਲਦੀ, ਉੱਥੇ ਬਾਬਾ ਸ਼੍ਰੀ ਚੰਦ ਜੀ ਹਰ ਰੋਜ਼ ਗੇੜਾ ਮਾਰਦੇ ਆ। ਬਾਬਾ ਸ਼੍ਰੀ ਚੰਦ ਜੀ ਬੜੀ ਵੱਡੀ ਤਾਕਤ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸਪੂਤ, ਵੱਡੇ ਲਖਤੇ ਜਿਗਰ। ਬਾਬਾ ਸ਼੍ਰੀ ਚੰਦ ਕੋਈ ਨਿੱਕੀ ਮੋਟੀ ਗੱਲ ਨਹੀਂ ਆ, ਬੜੀ ਵੱਡੀ ਸ਼ਕਤੀ ਆ ਬਾਬਾ ਸ਼੍ਰੀ ਚੰਦ ਮਹਾਰਾਜ। ਹੁਣ ਤਾਂ ਬੀਬੀਆਂ ਘਰਾਂ 'ਚ ਗੈਸ ਆ ਗਈ ਤੇ ਗੈਸ ਬਾਲਦੀਆਂ। ਗੈਸਾਂ ਦੀ ਕੋਈ ਤਾਕਤ ਨਹੀਂ ਹੈ ਜਿੱਡੀ ਵੱਡੀ ਚੰਡੇ ਦੀ ਤਾਕਤ ਵਾ। ਚੰਡਾ ਕੋਈ ਨਿੱਕੀ ਗੱਲ ਥੋੜੀ ਆ। ਜਿੱਥੇ ਹਰ ਰੋਜ਼ ਚੰਡਾ ਬਲੇ, ਚੰਡੇ ਤੋਂ ਭਾਵ ਕਿ ਜਿਹੜੇ ਚੁੱਲ੍ਹੇ ਦੇ ਵਿੱਚ ਹਰ ਰੋਜ਼ ਅੱਗ ਲੱਗਦੀ ਆ, ਕੋਈ ਪਾਥੀਆਂ ਬਾਲਦਾ ਵਾ, ਕੋਈ ਲੱਕੜਾਂ ਬਾਲਦਾ ਵਾ, ਜਿੱਥੇ ਵੀ ਚੰਡਾ ਬਲਦਾ ਵਾ, ਉੱਥੇ ਹਰ ਰੋਜ਼ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਪਹਿਰਾ ਦਿੰਦੇ ਆ, ਜਿਹੜਾ ਬਾਬਾ ਜੀ ਦਾ ਨਾਮ ਲਵੇ। ਏਡੀ ਵੱਡੀ ਤਾਕਤ ਵਾ ਇਹ ਚੰਡੇ ਦੀ। ਬਾਬਾ ਜੀ ਦਾ ਧੂਣਾ ਹੁੰਦਾ ਇਹ ਵੀ।